ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਈ ਬੰਦੇ ਨਾ ਗੱਪ ਇੰਨੀ ਸਫਾਈ ਨਾਲ ਮਾਰਦੇ ਆ, ਬੰਦਾ 10 ਮਿੰਟ ਬੈਠਾ ਸੋਚਦਾ ਰਹਿੰਦਾ ਵੀ ਇਹ ਗੱਪ ਆ ਕਿ ਸੱਚ ਆ। ਮੈਂ ਹੁਣੇ ਇੱਕ ਨਾ ਵੀਡੀਓ ਮੇਰੇ ਸਾਹਮਣੇ ਆ ਗਈ, ਉਹਦੇ ਵਿੱਚ ਬੰਦਾ ਕਹਿੰਦਾ ਜੀ ਮਟਰਾਂ ਦਾ ਖੇਤ 3 ਲੱਖ ਦਾ ਨਿਕਲ ਜਾਂਦਾ ਇੱਕ ਕਿੱਲਾ। ਤੇ ਅਸੀਂ ਵੀ ਚਲੋ ਹੁਣ ਮਟਰ ਲਾ ਲਈਦੇ ਆ। ਮੈਂ ਕਿਹਾ ਇਹ ਕਿਹੜਾ ਹਿਸਾਬ ਹੋਇਆ 3 ਲੱਖ ਦਾ ਨਿਕਲ ਜਾਂਦਾ? ਮੈਂ ਤਾਂ ਉਹਦਾ ਵੀਡੀਓ ਕੱਢ ਕੇ ਦੇਖਣ ਲੱਗ ਪਿਆ ਵੀ ਸ਼ਾਇਦ ਸਾਨੂੰ ਕੋਈ ਚੀਜ਼ ਨਾ ਪਤਾ ਹੋਊਗੀ ਜਿਹੜੀ ਨਵੀਂ ਦੱਸਣੀ ਹੋਊਗੀ। ਉਹਦੇ ਵਿੱਚ ਬੰਦੇ ਨੇ ਇਹ ਗੱਲ ਦੱਸੀ ਵੀ ਕਹਿੰਦਾ 40 ਤੋਂ 45 ਰੁਪਏ ਰੇਟ ਮਿਲ ਜਾਂਦਾ ਮਟਰਾਂ ਦਾ ਤੇ 60 ਤੋਂ 70 ਕੁਆਂਟਲ ਮਟਰ ਨਿਕਲ ਜਾਂਦੇ ਕਿੱਲੇ ਦੇ। ਚਲੋ 40 ਤੋਂ 45 ਬੰਦਾ ਹਾਂ ਸੋਚਦਾ ਹਰੇਕ, ਜਿਹੜਾ ਬੰਦੇ ਨੇ ਹੁਣ ਕਦੇ ਮਟਰ ਨਹੀਂ ਲਾਏ ਹੈ ਨਾ, ਉਹਨੇ ਤਾਂ ਇਹੀ ਸੋਚਣਾ ਵੀ 40 45 ਕੀ 50 60 ਵੀ ਰੇਟ ਮਿਲ ਜਾਂਦਾ। ਤੇ 60 ਤੋਂ 70 ਕੁਆਂਟਲ ਵਾਲੀ ਵੀ ਲੋਕਾਂ ਨੇ ਸੁਣਿਆ ਹੋਣਾ, ਕਿਉਂਕਿ ਉਹ ਪੈਨਸਲ ਮਟਰ ਨਿਕਲ ਜਾਂਦੇ ਆ, AP3 ਨਹੀਂ ਨਿਕਲਦੇ, ਜਦ ਕਿ ਉਹ ਆਪਣੇ ਵੀਡੀਓ ਵਿੱਚ AP3 ਜਿਹਾ ਦਿਖਾ ਰਿਹਾ ਸੀ, ਹੈ ਨਾ। ਚਲੋ ਮੰਨ ਲਿਆ, ਹੁਣ ਲੋਕਾਂ ਨੇ ਤਾਂ ਇਹ ਦੋਨੇ ਚੀਜ਼ਾਂ ਸੁਣੀਆਂ ਵੀ 60 70 ਕੁਆਂਟਲ ਮਟਰ ਵੀ ਨਿਕਲ ਜਾਂਦੇ ਆ, 40 45 ਰੁਪਏ ਵੀ, ਉਹਦੇ ਹਿਸਾਬ ਨਾਲ ਰੇਟ ਆਪੇ 3 ਲੱਖ ਕਿੱਲੇ ਦਾ ਬਣ ਗਿਆ। ਤੇ ਵਿਚਾਲੇ ਉਹਨੇ ਜਿਹੜੀ ਮੇਨ ਗੱਲ ਉਹ ਦੱਸੀ ਨਹੀਂ, ਜਿਹਦੇ ਨਾਲ ਲੋਕਾਂ ਨੂੰ ਬੇਵਕੂਫ ਬਣਨਾ। ਇਹ ਉਹਨੇ ਟਾਈਮਿੰਗ ਗਲਤ ਕਰਤੀ, ਮਤਲਬ ਝਾੜ ਤਾਂ ਦੱਸਤਾ ਪਛੇਤਿਆਂ ਦਾ ਤੇ ਰੇਟ ਦੱਸ ਦਿੱਤਾ ਅਗੇਤਿਆਂ ਦਾ। ਉਹਦੇ ਨਾਲ ਕੀ ਹੋਣਾ? ਹੁਣ ਮੰਨ ਲਓ ਜਿਹੜੇ 20 ਸਤੰਬਰ ਤੋਂ ਲੈ ਕੇ 27 28 ਸਤੰਬਰ ਤੱਕ ਮਟਰ ਲੱਗਦੇ ਆ, AP3 ਦੀ ਮੈਂ ਗੱਲ ਕਰਦਾ, ਉਹ 25 ਕੁਆਂਟਲ ਨਹੀਂ ਟੱਪਦੇ, ਠੀਕ ਆ। ਪਰ ਪਹਿਲਾਂ ਜ਼ਰੂਰ 30 30 ਕੁਆਂਟਲ ਵੀ ਨਿਕਲ ਜਾਂਦੇ ਸੀਗੇ, ਪਰ ਹੁਣ ਕਈ ਸਾਲ ਹੋ ਗਏ ਜਾਂ ਮੌਸਮ ਚੇਂਜ ਹੋ ਗਿਆ, ਪਤਾ ਨਹੀਂ ਬੀਆਂ 'ਚ ਫਰਕ ਆ, ਨਹੀਂ ਟੱਪਦੇ ਇਸ ਟਾਈਮ ਦੇ ਮਟਰ ਲੱਗਿਓ। ਤੇ ਹੱਦ ਜੇ ਕੋਈ ਅੱਤ ਦੀ ਆ ਜਾਵੇ, ਮੰਨ ਲਾ ਜੇ ਕੋਈ ਨਵੇਂ ਥਾਂ ਲੱਗੇ ਹੁਣ ਜਿੱਥੇ ਨਹੀਂ ਲੱਗੇ ਕਦੇ ਮਟਰ, ਚਲੋ ਆਪਾਂ ਕਹਿੰਦੇ ਵੀ 30 ਕੁਆਂਟਲ ਨਿਕਲ ਵੀ ਜਾਊਗੇ, ਅਗੇਤਿਆਂ ਦੀ ਗੱਲ ਕਰਦਾ। ਤੇ ਅਗੇਤਿਆਂ ਦਾ ਰੇਟ ਕੀ ਮਿਲਦਾ ਹੁੰਦਾ ਆ ਕਿ ਕਿਤੇ ਕੋਈ ਕੋਈ ਸਾਲ ਹੁੰਦਾ ਜਿਸ ਸਾਲ 100 ਤੋਂ ਉੱਤੇ ਮਿਲਦਾ ਹੁੰਦਾ, ਨਹੀਂ ਤਾਂ ਜ਼ਿਆਦਾ 80 90, 80 90 ਤੋਂ ਸ਼ੁਰੂ ਹੁੰਦਾ ਹੁੰਦਾ, ਦੋ ਚੌਂਕ ਦਿਨਾਂ ਦੇ ਵਿੱਚ 40 50 ਤੇ ਆ ਜਾਂਦਾ ਹੁੰਦਾ। ਯਾਨੀ ਕਹਿਣ ਦਾ ਭਾਵ ਇਹ ਆ ਵੀ ਜੇ ਅੱਤ ਦੀ ਵੀ ਆ ਜਾਏ ਤੇ ਮੰਨ ਲਓ ਉਹਦੇ 30 ਕੁਆਂਟਲ ਬੰਦੇ ਦੇ ਮਟਰ ਵੀ ਵੱਧ ਤੋਂ ਵੱਧ ਨਿਕਲਣ ਹੋਣ ਵੀ ਅਗੇਤੇ, ਤੇ ਜੇ ਉਹਨੂੰ ਪਹਿਲਾਂ 100 ਰੁਪਇਆ ਰੇਟ ਵੀ ਮਿਲ ਜਾਵੇ, 15 10 ਕੁਆਂਟਲ ਪਹਿਲਾਂ ਤੋੜੇ ਹੋਣ ਉਹਨੇ 15 ਕੁਆਂਟਲ ਮਟਰ, ਤਾਂ 1.5 ਲੱਖ ਦਾ ਹੋ ਗਿਆ। ਤੇ ਬਾਕੀ 15 ਕੁਆਂਟਲ ਤੋੜੇ ਹੋਊਗੇ ਜਦ ਥੱਲੇ ਆਇਆ, ਕਿਉਂਕਿ ਇਹ ਤਾਂ ਹੈ ਨਹੀਂ ਦੋ ਤੜਾਈਆਂ ਇਕੱਠੀਆਂ ਕਰ ਲਈਆਂ ਜਾਂ ਇੱਕੋ ਤੜਾਈ 'ਚ 30 ਕੁਆਂਟਲ ਨਿਕਲ ਗਏ, ਫਿਰ ਤਾਂ ਹੋ ਨਹੀਂ ਸਕਦਾ, ਕਿਉਂਕਿ ਜੇ ਇੱਕੋ ਤੜਾਈ ਕਰੂਗਾ ਤਾਂ ਜਾਨੂੰ ਤੋੜਨ ਨੂੰ ਲੇਟ ਕਰੂਗਾ ਤੇ ਜਦ ਤੱਕ ਉੱਦਾਂ ਰੇਟ ਡਾਊਨ ਆ ਜਾਣਾ। ਕਿਸੇ ਪਾਸਿਓਂ ਵੀ ਹਿਸਾਬ ਕਿਤਾਬ ਲਾ ਕੇ ਉਹ ਰਲਦੇ ਨਹੀਂ ਵੀ ਮੰਨ ਲਾ 2 ਲੱਖ ਵੀ ਕਿੱਲਾ ਨਹੀਂ ਟੱਪਦੇ। ਜੇ ਮਤਲਬ ਇਹ ਟਾਈਮਿੰਗ ਦੋਨਾਂ ਦੀ ਸਹੀ ਹੋਵੇ, ਬਿਲਕੁਲ ਇਕੁਅਲ, ਮਤਲਬ ਫਰਕ ਨਾ ਪੈਣਾ ਹੋਵੇ, ਜਿੱਦਾਂ ਬੰਦੇ ਨੇ ਕਲਪਨਾ ਕੀਤੀ ਹੁੰਦੀ ਵੀ ਇੰਨੀ ਤਰੀਕ ਨੂੰ ਬੀਜੂੰਗਾ, ਇੰਨੀ ਤਰੀਕ ਨੂੰ ਆਹ ਰੇਟ ਹੋਣਾ, ਮੈਂ ਵੇਚ ਕੇ ਵਿਹਲਾ ਹੋ ਜਾਊਂਗਾ, ਇੱਦਾਂ ਮਤਲਬ ਸੋਚਣ ਲਈ ਇਹ ਗੱਲ ਵਧੀਆ ਲੱਗਦੀ ਆ। ਹੁਣ ਮੰਨ ਲਾ ਮੈਂ ਆਲੂਆਂ ਦਾ ਦੱਸ ਦੇਵਾਂ, ਜੇ ਹੁਣ ਕੋਈ ਕਹੇ 1500 ਆਲੂਆਂ ਦਾ ਰੇਟ ਮਿਲ ਜਾਂਦਾ, ਹਾਂ ਆਪਾਂ ਮੰਨਦੇ ਹਾਂ ਪਿਛਲੀ ਵਾਰ 1300 1300 ਨੂੰ ਤਾਂ ਅਸੀਂ ਵੇਚੇ ਆ, ਤੇ 300 ਗੱਟਾ ਖੇਤ ਦਾ ਨਿਕਲ ਜਾਂਦਾ, ਆਪਾਂ ਉਹ ਵੀ ਮੰਨਦੇ ਹਾਂ ਵੀ ਹਾਂ ਨਿਕਲ ਜਾਂਦਾ। ਤੇ ਉਸ ਹਿਸਾਬ ਨਾਲ ਬਣ ਗਿਆ ਕਿੰਨੇ ਦਾ? 4.5 ਲੱਖ ਦਾ ਕਿੱਲਾ।
ਪਰ ਗੱਲ ਤਾਂ ਟਾਈਮਿੰਗ ਦੀ ਆ। ਜਿਸ ਟਾਈਮ ਅਗੇਤਾ ਮਟਰ 1200-1300 ਰੇਟ ਮਿਲਦਾ ਸੀ, ਉਸ ਟਾਈਮ ਆਲੂਆਂ ਦਾ 150 ਗੱਟਾ ਨਿਕਲਦਾ ਸੀ ਵੱਧ ਤੋਂ ਵੱਧ, 125, 150 ਗੱਟਾ, ਕਿਉਂ ਕੱਚੀ ਪਟਾਈ ਕਰਦੇ ਸੀ। ਪੱਕੀ ਪਟਾਈ ਦਾ ਆ ਕੇ ਰੇਟ ਬਹੁਤ ਘੱਟ ਕਿਤੇ ਬੀ, ਮਤਲਬ ਬੀ ਵਾਲੇ ਬੰਦੇ ਨੂੰ, ਜਿਹੜੇ ਬੀ ਵੇਚਦੇ ਆ, ਉਹ 1000-1200 ਨੂੰ ਗੱਟਾ ਵੇਚਦੇ ਹੁੰਦੇ ਆ ਬੀ। ਪਰ ਬੀ ਵਾਲੇ ਦੀ ਇਹ ਮਜਬੂਰੀ ਹੁੰਦੀ ਆ, ਉਹਨੂੰ ਬੇਲ ਛੇਤੀ ਵੱਢਣੀ ਪੈਂਦੀ ਆ, ਉਹ 300 ਕੁਇੰਟਲ ਝਾੜ ਨਹੀਂ ਲੈ ਸਕਦਾ, ਉਹਨੂੰ ਝਾੜ ਘਟਾਉਣਾ ਪਊਗਾ ਆਪਣਾ। ਯਾਨੀ ਕਿਸੇ ਪਾਸਿਓਂ ਵੀ ਘੁਮਾ ਫਿਰਾ ਕੇ ਜਿੱਧਰੋਂ ਮਰਜ਼ੀ ਲੈ ਆਓ, ਕਹਿਣ ਨੂੰ ਇਹ ਚੰਗਾ ਲੱਗਦਾ ਵੀ 40-45 ਰੁਪਏ ਰੇਟ ਮਿਲ ਜਾਵੇ, 60-70 ਕੁਇੰਟਲ ਮਟਰ ਨਿਕਲ ਗਿਆ, 3 ਲੱਖ ਦਾ ਹੋ ਗਿਆ। ਜਦ ਕਿ ਹਕੀਕਤ ਇਹ ਆ ਵੀ ਮਟਰਾਂ ਦੀ ਐਵਰੇਜ ਹੀ, ਜੇ ਪਛੇਤਾ ਮਟਰ ਲਾਇਆ ਤਾਂ ਤੁਹਾਨੂੰ 20-25 ਰੁਪਏ ਰੇਟ ਮਿਲਣਾ, ਜੇ ਅਗੇਤਾ ਮਟਰ ਲਾਉਂਦੇ ਆ ਤਾਂ ਤੁਹਾਨੂੰ ਝਾੜ ਘੱਟ ਮਿਲਣਾ ਤਾਂ ਰੇਟ ਵੱਧ ਮਿਲਣਾ। ਅੱਜ ਤੱਕ ਮੈਂ ਆਹ ਵੀਡੀਓ ਪਾਉਣ ਲੱਗਾ, ਜਿੰਨੇ ਕੁ ਵੀ ਬੰਦੇ ਮੇਰੇ ਭਰਾ ਨਾ ਸਹੀ ਸਹੀ ਕਰਿਓ ਕਮੈਂਟ ਵੀ ਕਿਸੇ ਦਾ 3 ਲੱਖ ਦਾ ਕਿੱਲਾ ਮਟਰਾਂ ਦਾ ਨਿਕਲਿਆ, ਜੇ ਨਿਕਲਿਆ ਤਾਂ ਕਿਹੜੇ ਸਾਲ 'ਚ ਨਿਕਲਿਆ ਸੀ, ਇਹ ਜ਼ਰੂਰ ਦੱਸ ਦਿਓ, ਕਿਉਂਕਿ ਸਾਨੂੰ ਬਹੁਤ ਸਾਲ ਹੋ ਗਏ ਮਟਰ ਲਾਉਂਦਿਆਂ ਨੂੰ ਅਤੇ ਸਾਡਾ ਅੱਜ ਤੱਕ 3 ਲੱਖ ਦਾ ਕਿੱਲਾ ਨਹੀਂ ਨਿਕਲਿਆ, ਤਾਂ ਨਾ ਮੇਰੇ ਆਲੇ ਦੁਆਲੇ ਮੈਂ ਕਿਸੇ ਦਾ ਸੁਣਿਆ 3 ਲੱਖ ਦਾ ਕਿੱਲਾ ਨਿਕਲਿਆ ਹੋਵੇ। ਡੇਢ ਦਾ ਨਿਕਲ ਜੂ, ਹੱਦ ਅੱਤ ਦੀ ਆਈ ਤੇ 2 ਦਾ ਵੀ ਨਿਕਲ ਜੂ, ਆਪਾਂ ਮੰਨ ਲੈਂਦੇ ਹਾਂ। ਪਰ 3, ਹੁਣ ਐਤਕੀ ਰੇਟ ਬਹੁਤ ਸੀਗਾ ਮਟਰਾਂ ਦਾ, ਐਤਕੀ ਰੇਟ ਬਹੁਤ ਜ਼ਿਆਦਾ ਸੀਗਾ। ਹੁਣ ਇੱਦਾਂ ਦਾ ਰੇਟ 25-37 ਸਾਲ ਹੀ ਮਿਲਦਾ ਹੁੰਦਾ ਜਿਹੜਾ ਇੰਨਾ ਲੰਬਾ ਟਾਈਮ ਰੇਟ ਟਿਕਦਾ ਹੋਵੇ, ਨਹੀਂ ਤਾਂ ਰੇਟ ਮਤਲਬ 40-50 ਰੁਪਏ ਰੇਟ ਤਾਂ ਸਿਰਫ ਹਫ਼ਤਾ, 10 ਦਿਨ ਜਾਂ 15 ਦਿਨ ਹੀ ਰਹਿੰਦਾ ਹੁੰਦਾ, ਉਸ ਤੋਂ ਬਾਅਦ ਥੱਲੇ ਨੂੰ ਆ ਜਾਂਦਾ ਹੁੰਦਾ ਰੇਟ, 30 ਤੋਂ 35 ਦੇ ਵਿੱਚ ਜਾ ਕੇ ਟਿਕਦਾ ਹੁੰਦਾ। ਅਤੇ ਐਤਕੀ ਜੇ ਕਿਸੇ ਦੇ ਨਿਕਲੇ ਹੁਣ 25-6 ਸਾਲ ਹੀ ਇੱਦਾਂ ਦਾ ਸਾਲ ਆਉਂਦਾ ਹੁੰਦਾ, ਤਾਂ ਵੀ ਮੈਨੂੰ ਕਹਿ ਦੇਣ, ਕਿਉਂਕਿ ਜੇ ਕਿਸੇ ਨੂੰ ਰੇਟ ਵੱਧ ਮਿਲਿਆ ਹੋਊਗਾ ਤਾਂ ਉਹਨੂੰ ਝਾੜ ਨਹੀਂ, ਕਿਉਂਕਿ ਅਗੇਤਾ ਮਟਰ ਬੀਜੂਗੇ ਤਾਂ ਰੇਟ ਵੱਧ ਮਿਲੂਗਾ ਪਰ ਝਾੜ ਨਹੀਂ ਮਿਲੂਗਾ। ਜੇ ਪਛੇਤਾ ਬੀਜੂਗੇ ਝਾੜ ਵੱਧ ਮਿਲੂਗਾ ਤਾਂ ਰੇਟ ਨਹੀਂ ਮਿਲੂਗਾ। ਹੁਣ ਜੇ ਕੋਈ ਬੰਦਾ ਮਤਲਬ ਜਿਹਨੇ ਨਹੀਂ ਲਾਏ ਮਟਰ, ਉਹਨੂੰ ਇਹ ਦੋਨੇ ਚੀਜ਼ਾਂ ਸਹੀ ਲੱਗਣੀਆਂ ਵੀ ਹਾਂ 40-45 ਰੁਪਏ ਰੇਟ ਵੀ ਹੁੰਦਾ ਆ, ਮਟਰ ਵੀ ਇੰਨਾ, ਉਹ ਪੈਨਸਲ ਮਟਰ ਨਿਕਲਦਾ। ਪਰ ਪੈਨਸਲ ਮਟਰ ਦਾ ਰੇਟ ਆਮ ਜ਼ਿਆਦਾਤਰ ਜਿੰਨਾ ਕੁ ਮੈਂ, ਕਿਉਂਕਿ ਮੈਂ ਖੁਦ ਬੀਜੇ ਨਹੀਂ, ਮੇਰੇ ਫਰੈਂਡ ਬੀਜਦੇ ਆ, ਉਹ ਕਹਿੰਦਾ 20 ਤੋਂ 25 ਰੁਪਏ ਸਾਨੂੰ ਰੇਟ ਮਿਲਦਾ ਰਹਿੰਦਾ ਹੁੰਦਾ ਵੀ ਚੱਲ ਅਸੀਂ ਕਹੀਦਾ ਠੀਕ ਆ, ਬਾਅਦ 'ਚ ਮੱਕੀ ਬੀਜ ਲਈਦੀ ਆ। ਜਾਂ ਤਾਂ ਲੋਕੀ ਆਪਣੀ ਵੀਡੀਓ ਚਲਾਉਣ ਲਈ ਐਡਾ ਤਕੜੀ ਗੱਪ ਮਾਰ ਜਾਂਦੇ ਆ, ਅਤੇ ਜਾਂ ਫਿਰ ਉਹਨਾਂ ਨੂੰ ਕਦੇ ਪਤਾ ਹੀ ਨਹੀਂ ਵੀ ਮਟਰ ਹੈ ਕੀ ਆ, ਸਿਰਫ ਸੁਣਿਆ ਹੀ ਆ, ਕਦੇ ਮਟਰਾਂ ਵਾਲੇ ਖੇਤ ਦੇ ਵਿੱਚ ਲੰਘਿਆ ਵੀ ਹੈਗਾ ਉਹਨੂੰ ਕੋਈ ਖੜ੍ਹੇ ਮਟਰਾਂ ਦੇ ਵਿੱਚ, ਮੈਨੂੰ ਨਹੀਂ ਪਤਾ ਉਹ ਬੰਦਾ ਲੰਘਿਆ ਵੀ ਹੋਵੇ। ਜੇ ਕਦੇ ਉਹਨੇ ਮਟਰ ਲਾਏ ਹੋਣ ਤਾਂ ਉਹਨੂੰ ਪੂਰੀ ਜਾਣਕਾਰੀ ਇਹ ਹੋਣੀ ਚਾਹੀਦੀ ਸੀ, ਲੋਕਾਂ ਨੂੰ ਗਲਤ ਸਲਾਹ ਨਾ ਦਿੰਦਾ। ਇਸ ਕਰਕੇ ਯਾਰ ਵੀਡੀਓ ਵੀ ਦੇਖ ਪਰਖ ਕੇ ਉੱਤੇ ਯਕੀਨ ਕਰਿਆ ਕਰੋ, ਕਿਉਂਕਿ ਇਹ ਫਸਲ ਇਹੋ ਜਿਹੀ ਤਾਂ ਹੈ ਨਹੀਂ ਵੀ 10-20 ਹਜ਼ਾਰ ਖਰਚਾ ਆਇਆ ਕੋਈ ਨਹੀਂ ਬੀਜ ਦਿੱਤੀ। ਪਹਿਲਾਂ ਤਾਂ ਮਤਲਬ 30-40 ਹਜ਼ਾਰ ਰੁਪਇਆ ਤਾਂ ਕਿੱਲੇ ਦਾ ਖਰਚਾ ਹੀ ਆਉਂਦਾ ਹੈ ਨਾ, 30 ਹਜ਼ਾਰ ਤਾਂ ਮੰਨ ਕੇ ਰੱਖੋ ਘੱਟੋ ਘੱਟ ਖਰਚਾ ਆਊਗਾ ਮਟਰਾਂ ਦਾ। ਜੇ ਆਲੂ ਲਾਉਂਦੇ ਆ ਅਤੇ ਕੱਚੀ ਪਟਾਈ ਕਰਦੇ ਆ ਤਾਂ 40 ਕੁ ਹਜ਼ਾਰ ਰੁਪਇਆ, ਜੇ ਪੱਕੀ ਪਟਾਈ ਕਰਦੇ ਆ ਤਾਂ 60-65 ਹਜ਼ਾਰ, 70 ਹਜ਼ਾਰ ਰੁਪਇਆ ਖੇਤ ਦਾ ਖਰਚਾ ਆ ਜਾਂਦਾ। ਅਤੇ ਜੇ ਕਿਸੇ ਬੰਦੇ ਨੇ ਇੱਦਾਂ ਦੇ ਬੰਦੇ ਦੀ ਵੀਡੀਓ ਦੇਖ ਕੇ, ਕਿਉਂਕਿ ਬੰਦਾ ਇਹ ਅੰਦਾਜ਼ਾ ਲਾ ਲੂ, ਚੱਲ ਯਾਰ ਕੋਈ ਗੱਲ ਨਹੀਂ, 3 ਲੱਖ ਦਾ ਨਾ ਨਿਕਲ ਜਾਊਗਾ, ਮੇਰਾ 2 ਦਾ ਨਿਕਲ ਜਾਊ, 2 ਦਾ ਨਾ ਨਿਕਲੂ, ਮੇਰਾ 1.5 ਦਾ ਨਿਕਲ ਜਾਊ, 1.5 ਦਾ ਨਾ ਨਿਕਲੂ, ਲੱਖ ਦਾ ਤਾਂ ਨਿਕਲੂ। ਬੰਦੇ ਅੰਦਾਜ਼ਾ ਤਾਂ ਲਾ ਹੀ ਜਾਂਦੇ ਆ ਵੀ ਯਾਰ ਕਿੰਨਾ ਕੁ ਘੱਟ ਜੂ ਕਿਤੇ। ਪਰ ਉਹਨਾਂ ਨੂੰ ਮੈਂ ਸਹੀ ਗੱਲ ਦੱਸਦਾ ਵੀ ਜੇ 40 ਕੁਇੰਟਲ ਤੁਸੀਂ ਝਾੜ ਲੈਣਾ ਆ ਤਾਂ ਮਟਰ ਤੁਹਾਨੂੰ ਪਹਿਲੀ ਤੋਂ ਬਾਅਦ ਬੀਜਣੇ ਪੈਣੇ ਆ, 1 ਅਕਤੂਬਰ ਤੋਂ।
ਤੇ ਉਹਦੇ ਵਿੱਚ ਰੇਟ ਤੁਹਾਨੂੰ 30 ਤੋਂ 35 ਜਾਂ 20 ਤੋਂ 25, ਜ਼ਿਆਦਾਤਰ 30 ਤੋਂ 35 ਵੀ ਕਿਤੇ ਮੈਂ ਕਹਿੰਦਾ ਮਿਲੂਗਾ, 20 ਤੋਂ 25, ਉਹ ਵੀ ਮਤਲਬ 40 ਕੁਆਂਟਲ ਤੁਹਾਡੇ ਇੱਕੋ ਤੜਾਈ 'ਚ ਨਹੀਂ ਹੋ ਜਾਣੇ, ਘੱਟੋ ਘੱਟ ਦੋ ਜਾਂ ਤਿੰਨ ਤੜਾਈਆਂ, ਦੋ ਤਾਂ ਕਰਨੀਆਂ ਪਊਗੀਆਂ ਤਾਂ ਹੋਊਗਾ। ਪਹਿਲੀ ਤੜਾਈ ਦਾ ਤੁਹਾਨੂੰ ਰੇਟ 40-45 ਮਿਲ ਵੀ ਗਿਆ, ਦੂਜੀ ਤੜਾਈ ਦਾ ਤੁਹਾਨੂੰ ਆ ਕੇ ਉਹੀ 20-25 ਰੁਪਏ ਮਿਲਣਾ। ਐਵਰੇਜ ਜੇ ਕਹਿ ਲਈਏ 30 ਕੁ ਰੁਪਏ ਹੀ ਬਹਿਣੀ ਹੈ ਤੁਹਾਨੂੰ, ਠੀਕ ਹੈ, 27 ਤੋਂ 28 ਤੋਂ ਲੈ ਕੇ 30 ਦੇ ਵਿੱਚ ਵਿੱਚ। ਤੇ ਹੁਣ ਤੁਸੀਂ 40 ਕੁਆਂਟਲ ਨੂੰ 30 ਰੁਪਏ ਨਾਲ ਲਾ ਲਓ, 1,20,000 ਦਾ ਕਿੱਲਾ ਹੋ ਗਿਆ। ਮੰਨ ਲਓ 50 ਕੁਆਂਟਲ ਨਿਕਲ ਗਿਆ, ਜ਼ਿਆਦਾ ਅੱਤ ਕਰ ਲਈ ਤੁਸੀਂ, ਪਤਾ ਨਹੀਂ ਕੁਛ ਹੋਰ ਪਾ ਲਿਆ ਹੈ ਨਾ, ਦੂਜੇ ਗ੍ਰਹਿ ਤੋਂ ਲਿਆ ਕੇ ਖਾਦ ਪਾ ਲਈ, ਫਿਰ ਵੀ ਤੁਹਾਡਾ ਵੱਧ ਤੋਂ ਵੱਧ ਮੰਨ ਲਓ 50 ਕੁਆਂਟਲ ਨਿਕਲ ਗਏ, ਐਵਰੇਜ 30 ਨਾਲ ਲਾ ਲਓ, ਤਾਂ ਵੀ ਤੁਹਾਡਾ 1.5 ਲੱਖ ਦਾ ਕਿੱਲਾ ਬਣ ਜੂ। 3 ਲੱਖ ਦਾ ਕਿਹੜੇ ਹਿਸਾਬ ਨਾਲ ਬਣਦਾ ਕਿੱਲਾ, ਹੈ ਨਾ? ਜੇ ਕਿਸੇ ਬੰਦੇ ਦਾ ਅੱਜ ਤੱਕ 3 ਲੱਖ ਦਾ ਕਿੱਲਾ ਨਿਕਲਿਆ, ਉਹ ਭਰਾ ਜ਼ਰੂਰ ਕਮੈਂਟ ਕਰੇ। ਆਹ ਸਾਲ ਜਿਹੜਾ ਸੀ ਬਹੁਤ ਤੇਜ਼ੀ ਦਾ ਸੀ, ਇੱਦਾਂ ਦਾ ਸਾਲ 5-6 ਸਾਲ ਹੀ ਆਉਂਦਾ ਹੁੰਦਾ। ਤੇ ਇਸ ਸਾਲ ਦੇ ਵਿੱਚ ਜੇ ਕਿਸੇ ਦਾ 3 ਲੱਖ ਦਾ ਕਿੱਲਾ ਨਿਕਲਿਆ ਤਾਂ ਉਹ ਜ਼ਰੂਰ ਕਮੈਂਟ ਕਰ ਦੇਵੇ, ਤੇ ਨਾਲੇ ਸਾਨੂੰ ਪਤਾ ਲੱਗ ਜਾਵੇ ਕਿਹੜੀ ਜ਼ਮੀਨ 'ਚ, ਕਿਹੜੇ ਏਰੀਏ 'ਚ, ਵੀ ਮਤਲਬ ਇਹ ਜ਼ਰੂਰ ਨਾਲ ਦੱਸ ਦੇਵੇ ਵੀ ਕਿੰਨੀ ਤਰੀਕ ਨੂੰ ਉਹਨੇ ਮਟਰ ਬੀਜੇ ਸੀ ਤੇ ਕਿੰਨੀ ਨੂੰ ਪਹਿਲੀ ਤੜਾਈ ਕੀਤੀ, ਕਿੰਨੀ ਨੂੰ ਦੂਜੀ ਤੜਾਈ ਕੀਤੀ। ਉੱਥੋਂ ਪਤਾ ਲੱਗ ਜਾਣਾ ਰੇਟ ਕੀ ਸੀ ਉਹਨਾਂ ਕੁ ਦਿਨਾਂ ਦੇ ਵਿੱਚ, ਹੈ ਨਾ, ਆਈਡੀਆ ਹੋ ਜਾਂਦਾ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਐਵੇਂ ਯਾਰ ਬਿਨਾਂ ਲੱਗ ਕੇ ਮਗਰ ਗੁੰਮਰਾਹ ਨਾ ਹੋਵੋ। ਹੁਣ ਪਿਛਲੀ ਵਾਰ ਆਲੂਆਂ ਦਾ 1.5-1.5 ਲੱਖ ਦਾ ਕਿੱਲਾ ਨਿਕਲਿਆ, ਮੇਰਾ ਨਿਕਲਿਆ, ਖੁਦ ਨਿਕਲਿਆ ਸੀ ਵੇਚੇ, ਪਰ ਹੁਣ ਇਹ 3 ਲੱਖ ਦਾ ਨਿਕਲਿਆ, ਇੱਦਾਂ ਥੋੜ੍ਹੀ। ਜੇ ਹੁਣ ਮੈਂ ਕਹਿ ਦੇਵਾਂ ਵੀ 1200 ਨੂੰ, 1300 ਨੂੰ ਮੈਂ ਆਲੂਆਂ ਦਾ ਗੱਟਾ ਪਿਛਲੇ ਸਾਲ ਵੇਚਿਆ ਸੀ, ਵੀ 300 ਕੱਟਾ ਖੇਤ ਦਾ ਨਿਕਲ ਜਾਂਦਾ ਆ, ਜੇ ਗਾਹਾਂ ਕਿਤੇ ਰੇਟ ਇੱਦਾਂ ਦਾ ਹੋ ਗਿਆ ਤਾਂ ਮੇਰਾ ਤਾਂ 4 ਲੱਖ ਦਾ ਕਿੱਲਾ ਹੋ ਜਾਣਾ। ਉਹ ਸੋਚਣ ਨੂੰ ਗੱਲ ਸਹੀ ਲੱਗਦੀ ਆ। ਟਾਈਮਿੰਗ ਦੋ ਹੀ ਹਮੇਸ਼ਾ ਕਦੇ ਇਕੱਠੀਆਂ ਨਹੀਂ ਹੁੰਦੀਆਂ, ਜਾਂ ਰੇਟ ਲੈ ਲਓ ਜਾਂ ਝਾੜ ਲੈ ਲਓ। ਅਗੇਤਾ ਬੀਜੂਗੇ ਤਾਂ ਰੇਟ ਮਿਲੂਗਾ, ਪਛੇਤਾ ਮਿਲੂਗੇ ਤਾਂ ਝਾੜ ਮਿਲੂਗਾ। ਦੋਨੇ ਚੀਜ਼ਾਂ ਇਕੱਠੀਆਂ ਨਹੀਂ ਮਿਲਦੀਆਂ। ਇਹ ਸਬਜ਼ੀ ਦੀ ਫਸਲ ਆ, ਇਹ ਸਬਜ਼ੀ ਦੇ ਵਿੱਚ ਇੱਦਾਂ ਹੀ ਹੁੰਦਾ। ਹੋਰ ਸਬਜ਼ੀਆਂ ਵੀ ਲੈ ਲਓ, ਬੇਮੌਸਮੀ ਸਬਜ਼ੀ ਦਾ ਤੁਹਾਨੂੰ ਰੇਟ ਵੱਧ ਮਿਲੂਗਾ, ਝਾੜ ਘੱਟ ਮਿਲੂਗਾ। ਮੌਸਮ ਦੀ ਸਬਜ਼ੀ ਦਾ ਝਾੜ ਵੱਧ ਮਿਲੂਗਾ, ਰੇਟ ਘੱਟ ਮਿਲੂਗਾ। ਇਸ ਕਰਕੇ ਇਹ ਚੀਜ਼ਾਂ ਖਿਆਲ ਰੱਖ ਲਿਆ ਕਰੋ। ਕਿਸੇ ਦੇ ਮਗਰ ਲੱਗ ਕੇ 10 ਕਿੱਲੇ ਲਾ ਕੇ ਬਹਿ ਜਾਵੇ ਯਾਰ, ਇੱਦਾਂ ਦੇ ਬੰਦੇ ਦੇ ਮਗਰ ਲੱਗ ਕੇ ਤਾਂ 30-40 ਹਜ਼ਾਰ ਖੇਤ ਦਾ ਖਰਚਾ ਆਉਂਦਾ, 4-5 ਲੱਖ ਅਗਲਾ ਲਾ ਕੇ ਰਗੜ ਕੇ ਬਹਿ ਜੂ, ਫਾਇਦਾ ਕੀ ਹੋਣਾ, ਹੈ ਨਾ? ਤੇ ਵੀਡੀਓ ਕੋਈ ਵੀ ਦੇਖਣੀ ਹੁੰਦੀ ਮੇਰਾ ਭਰਾ, ਸੋਚ ਸਮਝ ਕੇ ਦੇਖਿਆ ਕਰੋ। ਵੀਡੀਓ ਜਿਹੜੀ ਮਰਜ਼ੀ ਦੇਖ ਲਓ, ਅਮਲ ਸੋਚ ਸਮਝ ਕੇ ਕਰੋ, ਹੈ ਨਾ, ਗੱਪਾਂ 'ਤੇ ਯਕੀਨ ਨਾ ਕਰੋ। ਤੇ ਬਾਕੀ ਜੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।